ਸਰ, ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ ਜੀ। ਮੈਂ ਹਰਮੰਦਰ ਸਾਹਿਬ ਮੱਥਾ ਟੇਕਣ ਗਿਆ ਸੀਗਾ ਜੀ।
ਜਦੋਂ ਇਨਸਾਨ ਦੁਨੀਆ ਤੇ ਪੈਦਾ ਹੁੰਦਾ ਤੇ ਉਹ ਜਿਹੜਾ ਰੱਬ ਨੇ ਉਹਨੂੰ ਮਕਸਦ ਦੇ ਕੇ ਭੇਜਿਆ, ਉਹ ਲੈ ਕੇ ਨਹੀਂ ਆਉਂਦਾ, ਉਹ ਭੁੱਲ ਜਾਂਦਾ, ਉਹ ਹੋਰ ਰਸਤੇ ਚੱਲਦਾ।
ਸਰ, ਤਵੀਤ ਲਵਾਉਣ ਦੀ ਗੱਲ ਨਹੀਂ ਹੈਗੀ ਜੀ, ਮੈਨੂੰ ਉਹ ਬੰਦਾ ਠੀਕ ਨਹੀਂ ਲੱਗਿਆ ਸਰ।
ਉਹ ਮਕਸਦ ਨੂੰ ਲੱਭਣਾ ਤੇ ਪੂਰਾ ਕਰਨਾ ਹੀ ਵੰਸ ਅਪਨ ਟਾਈਮ ਇਨ ਅੰਮ੍ਰਿਤਸਰ।
ਤੁਹਾਡੇ ਤਾਂ ਬਿਆਨ ਹੀ ਨਹੀਂ ਰਲਦੇ ਨੇ, ਕਦੀ ਕਹਿੰਦੇ ਹੋ ਮੁਸਲਮਾਨ ਸੀ, ਕਦੀ ਕਹਿੰਦੇ ਹੋ ਸਰਦਾਰ ਸੀ।
ਕਹਾਣੀ ਬਾਰੇ ਤੁਸੀਂ ਕੀ ਕਹੋਗੇ ਦਿਲਪ੍ਰੀਤ?
ਮੈਂ ਵੀ ਇਹੀ ਕਹੂੰਗਾ ਜੀ ਜੋ ਵੀਰੇ ਨੇ ਕਿਹਾ।
ਉਹ ਲੋਕੀ ਕਹਿੰਦੇ ਤੇਰੇ ਵਿੱਚ ਮੈਂ ਬੋਲਦਾ, ਮੇਰੇ ਵਿੱਚ ਬੋਲੇ ਬਿੱਲੋ ਬੱਤੀ ਬੋਰ ਦਾ।
ਰੋਮਾਂਸ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ, ਪਹਿਲੀ ਵਾਰ ਕੀਤਾ ਹੋਣਾ ਮੈਂ ਕਹਿੰਦਾ ਜ਼ਿੰਦਗੀ 'ਚ।
ਕਾਤਲ ਤੇਰੇ ਨੈਣ ਸੋਹਣੀਏ,
ਗਾਇਕੀ ਦਾ ਜੋ ਕੀੜਾ ਨਾ ਜੀ, ਤੁਹਾਨੂੰ ਪਤਾ, ਉਹ ਨਹੀਂ ਕਦੇ ਮੁੱਕਣਾ ਹੈਗਾ।
ਪਿਆਰ ਲਈ ਜੱਗ ਨਾ ਲੜਦੇ, ਰੱਬ ਦੇ ਨਾਂ ਵੀ ਲੜ ਗਏ।
ਜਲਦ ਪੰਜਾਬੀ ਪਰਦੇ ਤੇ ਇੱਕ ਹੋਰ film Once Upon a Time in Amritsar ਵੇਖਣ ਨੂੰ ਮਿਲੇਗੀ। ਫਿਲਮ ਦੇ ਦੋ ਮੁੱਖ ਕਲਾਕਾਰ Dilpreet Dhillon ਅਤੇ ਗੁਰਜਿੰਦ ਮਾਨ ਸਾਡੇ ਨਾਲ ਹਨ। ਸਤਿ ਸ਼੍ਰੀ ਅਕਾਲ ਜੀ, ABP Sanjha ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸੋ ਇਹ ਸੁਣਾਓ, ਪਹਿਲੀ ਫਿਲਮ ਹੈ ਤੁਹਾਡੀ ਐਂਡ ਤੁਸੀਂ ਪਹਿਲਾਂ ਵੀ ਕੰਮ ਕਰ ਚੁੱਕੇ ਹੋ। ਸਭ ਤੋਂ ਪਹਿਲਾਂ ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ, ਕਿਉਂਕਿ ਸਾਰੇ ਹੀ ਬਹੁਤ ਸੀਨੀਅਰ ਕਲਾਕਾਰ ਸੀਗੇ। ਪਵਨ ਮਲਹੋਤਰਾ ਜੀ ਹੋ ਗਏ, BN Sharma ji, Shwinder Mahal sir ਹੋਣੀ, ਸਾਰੇ ਬਹੁਤ ਸੀਨੀਅਰ ਕਲਾਕਾਰ ਸੀ। ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਾਕੀ ਸਭ ਨੇ ਬਹੁਤ ਜ਼ਿਆਦਾ ਸਪੋਰਟ ਕੀਤਾ। ਪਹਿਲੀ ਫਿਲਮ ਸੀਗੀ ਜੀ, ਉਮੀਦ ਕਰਦਾ ਜੋ ਕੰਮ ਕੀਤਾ ਪਸੰਦ ਆਊ। ਬਾਪੂ ਜੀ, ਐਂ ਕਰੋ ਫਿਰ ਥਾਪੀ ਦਿਓ ਪੁੱਤ ਆਪਣੇ ਨੂੰ।
ਥਾਪੀ ਨੂੰ ਤੂੰ ਮੈਡਲ ਜਿੱਤ ਕੇ ਆਇਆ।
ਓ ਚਾਚਾ, ਪਾਸ ਹੋ ਗਿਆ ਭਤੀਜ ਤੇਰਾ।
ਜਿਉਂਦਾ ਰਹਿ ਮੇਰਾ ਪੁੱਤ।
ਮੈਂ ਪਤਾ ਹੀ ਹੈ ਤੁਹਾਨੂੰ, ਪਹਿਲਾਂ ਵੰਡ ਹਰਜੀਤ ਰਿੱਕੀ ਜੀ ਨਾਲ ਕਰ ਚੁੱਕਾ। ਸੋ ਦਿਲਪ੍ਰੀਤ ਨਾਲ ਮੇਰੀ ਪਹਿਲੀ ਫਿਲਮ ਹੈ। ਬਹੁਤ ਮਜ਼ਾ ਆਇਆ, ਬਹੁਤ ਵਧੀਆ ਐਕਟਰ ਆ, ਸਿੰਗਰ ਵੀ ਆ ਤੇ ਪ੍ਰਿੰਸੀਪਲ ਭਾਜੀ ਨਾਲ ਮੈਂ ਪਹਿਲਾਂ ਕਰ ਹੀ ਚੁੱਕਾ। ਬਾਕੀ ਜਿੰਨੇ ਵੱਡੇ ਕਲਾਕਾਰ ਆ, ਉਹਨਾਂ ਨਾਲ ਕੰਮ ਕਰਕੇ ਬਹੁਤ ਵਧੀਆ ਲੱਗਾ। ਉਹਨਾਂ ਦਾ ਵੀ thank you ਤੇ ਦਿਲਪ੍ਰੀਤ ਦਾ ਵੀ।
ਕਿਉਂਕਿ ਤੁਸੀਂ ਫਿਲਮ ਦੀ ਕਹਾਣੀ ਲਿਖੀ ਹੈ, ਕਿੱਦਾਂ ਦੀ ਕਹਾਣੀ ਹੈ, ਕੀ ਕਨਸੈਪਟ ਹੈ? Once Upon a Time in Amritsar ਸੁਣ ਕੇ ਲੱਗਦਾ ਟਾਈਟਲ ਕਿ ਜਿਵੇਂ ਹਿਸਟਰੀ ਤੋਂ ਕੁਝ ਸਾਡੇ ਸਾਹਮਣੇ ਪਰਦੇ ਤੇ ਵੇਖਣ ਨੂੰ ਮਿਲੇਗਾ, ਇੱਦਾਂ ਦਾ ਕੁਝ ਹੈ ਜਾਂ ਕੁਝ ਕਰੰਟ ਸਿਚੁਏਸ਼ਨ?
ਜੀ, ਇਦਾਂ ਦਾ ਕੁਝ ਨਹੀਂ ਹੈ। ਬੜਾ ਨਵਾਂ ਸਬਜੈਕਟ ਹੈ। ਇੱਕ ਸੋਚ ਤੇ ਫਿਲਮ ਹੈ ਕਿ ਬੰਦੇ, ਜਿਹੜਾ ਆਮ ਇਨਸਾਨ ਹੈ, ਉਹਨੂੰ ਆਪਣਾ ਜਿਹੜਾ ਮਕਸਦ ਹੈ ਉਹ ਖੋਜਦੇ ਰਹਿਣਾ ਚਾਹੀਦਾ, ਕਿਉਂਕਿ ਜਦੋਂ ਇਨਸਾਨ ਦੁਨੀਆ ਤੇ ਪੈਦਾ ਹੁੰਦਾ ਤੇ ਉਹ ਜਿਹੜਾ ਰੱਬ ਨੇ ਉਹਨੂੰ ਮਕਸਦ ਦੇ ਕੇ ਭੇਜਿਆ, ਉਹ ਲੈ ਕੇ ਨਹੀਂ ਆਉਂਦਾ, ਉਹ ਭੁੱਲ ਜਾਂਦਾ, ਉਹ ਹੋਰ ਰਸਤੇ ਚੱਲਦਾ ਤੇ ਰੱਬ ਨੂੰ ਟਾਈਮ ਟੂ ਟਾਈਮ ਉਹ ਮਕਸਦ ਜਿਹੜਾ ਯਾਦ ਦਿਵਾਉਂਦਾ ਰਹਿੰਦਾ। ਕਈਆਂ ਦੇ ਯਾਦ ਆ ਜਾਂਦਾ, ਉਹ ਲਾਈਫ 'ਚ ਕੁਝ ਕਰ ਜਾਂਦੇ ਨੇ, ਕਈਆਂ ਦੀ ਪੂਰੀ ਜ਼ਿੰਦਗੀ ਉੱਦਾਂ ਲੰਘ ਜਾਂਦੀ ਹੈ। ਉਹ ਮਕਸਦ ਨੂੰ ਲੱਭਣਾ ਤੇ ਪੂਰਾ ਕਰਨਾ ਹੀ ਵੰਸ ਅਪਨ ਟਾਈਮ ਇਨ ਅੰਮ੍ਰਿਤਸਰ।
ਕਹਾਣੀ ਬਾਰੇ ਤੁਸੀਂ ਕੀ ਕਹੋਗੇ ਦਿਲਪ੍ਰੀਤ?
ਮੈਂ ਵੀ ਇਹੀ ਕਹੂੰਗਾ ਜੀ ਜੋ ਵੀਰੇ ਨੇ ਕਿਹਾ, ਮਤਲਬ ਵਧੀਆ ਜੀ, ਵਧੀਆ ਕਹਾਣੀ ਆ ਤੇ ਪਸੰਦ ਆਊਗੀ ਜੀ ਸਭ ਨੂੰ।
ਅੱਛਾ, ਤੁਸੀਂ ਹਜੇ ਇੰਡਸਟਰੀ ਵਿੱਚ ਨਵੇਂ ਹੋ, ਤੁਹਾਡੇ ਕੁਝ ਟਰੈਕਸ ਆਏ ਹਨ, ਸਾਰੇ ਹਿੱਟ ਰਹੇ ਹਨ, ਬਟ ਐਕਟਿੰਗ ਬਾਰੇ ਕਿਵੇਂ ਤੁਸੀਂ ਸੋਚਿਆ, ਕਿਵੇਂ ਡਿਸੀਜਨ ਲਿਆ? ਲੱਗਦਾ ਨਹੀਂ ਕੁਝ ਛੇਤੀ ਆ ਗਏ ਜਾਂ ਸਹੀ ਟਾਈਮ ਲੱਗ ਰਿਹਾ?
ਇਦਾਂ ਦਾ ਕੁਝ ਨਹੀਂ ਜੀ, ਮਤਲਬ ਸਟੋਰੀ ਬਹੁਤ ਸੋਹਣੀ ਸੀਗੀ ਹੈ ਨਾ ਫਿਲਮ ਦੀ। ਗੁਰਜਿੰਦ ਵੀਰੇ ਨੇ ਬਹੁਤ ਵਧੀਆ ਸਟੋਰੀ ਲਿਖੀ ਹੋਈ ਆ ਤੇ ਛੇਤੀ ਲੇਟ ਕੁਛ ਨਹੀਂ ਹੁੰਦਾ ਜੀ, ਜੋ ਬਾਬਾ ਕਰਦਾ ਚੰਗੇ ਲਈ ਉਹ ਕਰਦਾ। ਜਦੋਂ ਉਹਨੇ ਮਤਲਬ ਤਖਤ ਬਿਠਾਉਣਾ, ਉਹਨੇ ਬਿਠਾਈ ਦੇਣਾ ਜੀ, ਹਨਾ। ਬਾਕੀ ਹੁਣ ਸਰੋਤਿਆਂ ਤੇ, ਜੇ ਉਹਨਾਂ ਨੂੰ ਪਸੰਦ ਆ ਗਈ ਤਾਂ ਛੇਤੀ ਲੇਟ ਕੁਛ ਨਹੀਂ ਹੁੰਦਾ। ਮੈਂ ਨਹੀਂ।
So as a writer and as an actor ਦੋਵੇਂ ਤੁਸੀਂ ਰੋਲਸ ਪਲੇ ਕਰ ਰਹੇ ਸੀ, ਇਹ ਕਿੰਨਾ ਡਿਫਿਕਲਟ ਰਿਹਾ ਤੁਹਾਡੇ ਲਈ?
ਇਹ ਜ਼ਿਆਦਾ ਡਿਫਿਕਲਟ ਨਹੀਂ ਰਿਹਾ ਕਿਉਂਕਿ ਹਰਜੀਤ ਭਾਈ ਦੀ ਸਪੋਰਟ ਬਹੁਤ ਸੀ। ਉਹ ਕਹਾਣੀ ਤੇ ਮੇਰੇ ਨਾਲ ਬੈਠਦੇ ਸੀ ਤੇ ਵੰਡ ਮੈਂ ਪਹਿਲਾਂ ਕਰ ਚੁੱਕਾ ਸੀ, ਇਸ ਕਰਕੇ ਉਹ ਜਿਹੜਾ ਕਰੈਕਟਰ ਹੈ, ਮੈਂ ਪਹਿਲਾਂ ਵੀ ਸ਼ਾਇਦ ਵੰਡ 'ਚ ਵੀ ਦੱਸ ਚੁੱਕਾ ਮੈਂ ਜੀਆ। ਮੈਂ ਉਹ ਕਰੈਕਟਰ ਤਕਰੀਬਨ ਸਾਰੇ ਹੀ ਮੈਂ ਜੀਏ, ਕਿਉਂਕਿ ਰਾਈਟਰ ਹੈ, ਮੈਨੂੰ ਪਤਾ ਹੈ ਕਿਹੜਾ ਕਰੈਕਟਰ ਕਿੱਦਾਂ ਦਾ। ਸੋ ਜ਼ਿਆਦਾ ਪ੍ਰੋਬਲਮ ਨਹੀਂ ਆਈ, ਮਜ਼ਾ ਬਹੁਤ ਆਇਆ ਕਰਕੇ।
ਇੱਕ ਕੰਟਰੋਵਰਸੀ ਹੋ ਗਈ ਸੀ ਤੁਹਾਡਾ ਟ੍ਰੇਲਰ ਰਿਲੀਜ਼ ਹੋਇਆ ਉਸ ਤੋਂ ਬਾਅਦ, because Croma ਤੇ ਸ਼ੂਟ ਕੀਤਾ ਗਿਆ ਗੋਲਡਨ ਟੈਂਪਲ ਐਂਡ ਉਸ ਵਿੱਚ ਹਥਿਆਰ ਚਲਾਉਂਦੇ ਹੋਏ ਤੁਸੀਂ ਦੋਵੇਂ ਨਜ਼ਰ ਆ ਰਹੇ ਹੋ। ਉਸ ਕੰਟਰੋਵਰਸੀ ਤੇ ਕੀ ਹੈ ਤੇ ਹੁਣ ਐਸਜੀਪੀਸੀ ਦਾ ਉਸ ਤੇ ਕੀ ਰਿਐਕਸ਼ਨ ਹੈ, ਕੀ ਚੱਲ ਰਿਹਾ?
ਦੇਖੋ, ਅਸਲ 'ਚ ਜਦੋਂ ਟ੍ਰੇਲਰ ਚੱਲਿਆ ਤੇ ਮੇਰਾ ਖਿਆਲ ਉਹਨਾਂ ਨੂੰ ਸਮਝ ਨਹੀਂ ਆਇਆ ਕਿ ਫਿਲਮ 'ਚ ਉਹ ਜਿਹੜਾ ਸੀਨ ਹੈ ਉਹਦਾ ਮਤਲਬ ਕੀ ਹੈ, ਤੇ ਮੇਰਾ ਖਿਆਲ ਹੈ ਭਾਜੀ ਦੀ ਗੱਲ ਹੋ ਚੁੱਕੀ ਉਹਨਾਂ ਦੇ ਨਾਲ, ਉਹ ਓਕੇ ਹੈ ਸਭ।
ਉਹ ਕੱਟਿਆ ਜਾ ਰਿਹਾ ਜਾਂ ਨਹੀਂ ਕੱਟਿਆ ਜਾ ਰਿਹਾ ਜਾਂ ਸੀਨ ਰਹੇਗਾ ਫਿਲਮ ਵਿੱਚ?
ਜੀ ਨਹੀਂ, ਕੱਟਿਆ ਨਹੀਂ ਜਾ ਰਿਹਾ, ਉਹ ਰਹੇਗਾ।
ਐਂਡ ਫਿਲਮ ਵਿੱਚ ਦਿਲਪ੍ਰੀਤ ਤੁਸੀਂ ਐਕਸ਼ਨ ਵੀ ਕੀਤਾ ਹੈ, ਰੋਮਾਂਸ ਵੀ ਕੀਤਾ ਹੈ। ਐਕਸ਼ਨ ਤਾਂ ਅਸੀਂ ਗਾਣਿਆਂ ਵਿੱਚ ਵੀ ਤੁਹਾਨੂੰ ਕਰਦੇ ਵੇਖਿਆ, ਰੋਮਾਂਸ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਮੁੰਡਾ ਅੰਬਰਸਰੀਆ ਅਸੀਂ Song ਵੀ ਵੇਖ ਚੁੱਕੇ ਹਾਂ।
ਰੋਮਾਂਸ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ, ਪਹਿਲੀ ਵਾਰ ਕੀਤਾ ਹੋਣਾ ਮੈਂ ਕਹਿੰਦਾ ਜ਼ਿੰਦਗੀ 'ਚ।
ਕਾਤਲ ਤੇਰੇ ਨੈਣ ਸੋਹਣੀਏ, ਆਸ਼ਿਕ ਪਾਗਲ ਕਰ ਗਏ। ਲੋਕ ਪਿਆਰ ਲਈ ਜੱਗ ਨਾ ਲੜਦੇ, ਰੱਬ ਦੇ ਨਾਂ ਵੀ ਲੜ ਗਏ। ਚੂੜਾ ਪਾਉਣਾ ਤੇਰੇ ਨੀ ਮੇਰੇ ਨਾਂ ਵਾਲਾ।
ਬਹੁਤ ਵਧੀਆ ਸੀਗਾ ਜੀ, ਨਵਾਂ ਐਕਸਪੀਰੀਅੰਸ ਸੀਗਾ ਤੇ ਤਨਵੀ ਨਾਗੀ ਜੀ ਨਾਲ ਨੇ, ਹਨਾ, ਮੇਰੇ ਨਾਲ ਲੀਡ ਰੋਲ ਕਰ ਰਹੇ ਆ। ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਉਮੀਦ ਕਰਦਾ ਕਿ ਇਹ ਵੀ ਨਵਾਂ ਅੰਦਾਜ਼ ਪਸੰਦ ਆਊਗਾ ਲੋਕਾਂ ਨੂੰ।
ਠੀਕ ਹੈ ਜੀ, ਸੋ ਇੱਕ ਗਾਣਾ ਸੁਣਾ ਦਿਓ ਫਿਰ ਜਾਂਦੇ ਜਾਂਦੇ।
ਹੋ ਨੀ ਤੂੰ ਰੂਪ ਦਾ ਗੁਮਾਨ ਵਾਲਾ ਕਰਦੀ, ਦੇਖੀ ਹੋਰਾਂ ਤੇ ਜਵਾਨੀ ਬੜੀ ਚੜ੍ਹਦੀ, ਹੀਰਾਂ ਤੋਂ ਸੁਨੱਖੀਆਂ ਦਾ ਭਰਦਾ ਨਾ ਪਾਣੀ, ਅਣਖ ਪੁਰਾ ਏ ਮੇਰਾ ਪਿੰਡ ਜੱਟੀਏ, ਰਾਂਝੇ ਰੂੰਝੇ ਜੱਗ ਤੇ ਬਥੇਰੇ ਫਿਰਦੇ, ਜੱਟ ਦੀ ਤਾਂ ਗੱਲਬਾਤ ਐਂਡ ਜੱਟੀਏ। Thank you so much.
ਜੀ, thank you so much. And Dilpreet, ਹੁਣ ਫਿਲਮਾਂ ਵਿੱਚ ਆ ਗਏ ਹੋ, ਸੋ ਸਾਰਾ ਧਿਆਨ ਫਿਲਮਾਂ 'ਚ ਹੀ ਰਹੇਗਾ ਜਾਂ ਸੌਂਗਸ ਹੀ ਚੱਲਦੇ ਰਹਿਣਗੇ?
ਨਹੀਂ ਨਹੀਂ ਨਹੀਂ, ਸੌਂਗ ਹੀ ਚੱਲਣਗੇ ਜੀ, ਫਿਲਮਾਂ ਤਾਂ ਘੱਟ ਆ, ਫਿਲਮਾਂ ਵੱਲ ਮੇਰਾ ਇੰਨਾ ਜ਼ਿਆਦਾ ਵੱਡਾ ਰੁਝਾਨ ਨਹੀਂ ਹੈਗਾ ਜੀ, ਕਿਉਂਕਿ ਗਾਇਕੀ ਦਾ ਜੋ ਕੀੜਾ ਨਾ ਜੀ ਤੁਹਾਨੂੰ ਪਤਾ, ਉਹ ਨਹੀਂ ਕਦੇ ਮੁੱਕਣਾ ਹੈਗਾ।
ਕਦੋਂ ਆ ਰਿਹਾ ਤੁਹਾਡਾ ਨੈਕਸਟ Song?
Next ਗਾਣਾ ਆ ਰਿਹਾ ਜੀ, ਮਤਲਬ ਇੱਕ ਤਾਂ ਐਲਬਮ ਦਾ ਗਾਣਾ ਆ ਰਿਹਾ ਜੀ ਫਾਇਰ ਬੋਲਦੇ, ਤੇ ਨੈਕਸਟ ਗਾਣਾ ਆ ਰਿਹਾ ਮੇਰਾ ਝਾਂਜਰ, ਜੋ ਕਿ ਮੈਂ ਤੇ ਗੋਲਡੀ ਵੀਰੇ ਨੇ, ਦੇਸੀ ਕਰੂ ਵਾਲਿਆਂ ਨੇ, ਅਸੀਂ ਫੇਰ ਇਕੱਠਿਆਂ ਤੋਂ ਗਾਇਆ। ਜੋ ਜਿਵੇਂ ਤੁਸੀਂ ਪਹਿਲਾਂ ਗੁਲਾਬ ਨੂੰ ਸਾਡੇ ਦੋਨਾਂ ਨੂੰ ਪਿਆਰ ਦਿੱਤਾ, ਉਮੀਦ ਕਰਦਾ ਕਿ ਝਾਂਜਰ ਨੂੰ ਵੀ ਉਵੇਂ ਪਿਆਰ ਦੇਵੋਗੇ। Thank you so much, ਤੇ ਫਿਲਮ ਦੇਖਣ ਜ਼ਰੂਰ ਚਲੇ ਆਇਓ ਵੀਰੇ।
ਮਹੀਨੇ ਮੰਗਦੇ ਮਿਲਾ ਕੇ ਟੁੱਕੂ ਸਿਰੇ ਨੀ ਤੈਨੂੰ ਲੈ ਜਾਣਾ।
ਸੋ ਇਹ ਸਨ ਸਾਡੇ ਨਾਲ film Once Upon a Time in Amritsar ਦੇ ਦੋ ਸਿਤਾਰੇ Dilpreet Dhillon ਅਤੇ ਗੁਰਜਿੰਦ ਮਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਫਿਲਮ ਬਹੁਤ ਹੀ ਡਿਫਰੈਂਟ ਕਨਸੈਪਟ ਦੀ ਹੈ। ਪੰਜਾਬੀ ਸਿਨੇਮਾ ਵਿੱਚ ਅਜੇ ਤੱਕ ਇੱਦਾਂ ਦਾ ਕੁਝ ਨਹੀਂ ਆਇਆ, ਪਰ ਹਾਂ, ਜਿਹੜੀ ਚੀਜ਼ ਹੈ, ਜਿਹੜਾ ਮੈਸੇਜ ਹੈ, ਉਹ ਵੀ ਫਿਲਮ ਜ਼ਰੂਰ ਦੇਵੇਗੀ। Tahira Bhasin, ABP Sanjha, Chandigarh.